ਪ੍ਰਾਈਸ ਦਾ ਕੀ ਚੈਲੰਜ ਰਹੂਗਾ ਜੀ?
ਰੇਟ ਆਪਣਾ ਵੀਹ ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਹੋ ਜਾਂਦਾ ਜੀ।
ਸਟਾਰਟਿੰਗ ਰੁਪਏ ਸਕੁਅਰ ਫੁੱਟ ਤੋਂ ਗਰਾਸ ਸਟਾਰਟ ਹੋ ਰਿਹਾ।
ਵੀਹ ਰੁਪਏ ਸਕੁਅਰ ਫੁੱਟ ਤੋਂ ਜੀ। ਇਹ ਚੀਜ਼ ਹੈ ਜੀ, ਆਰਟੀਫੀਸ਼ੀਅਲ ਗਾਰਡਨ ਬਣਾਈ ਦੇ ਕੋਠੀਆਂ 'ਚ ਬਹੁਤ ਹੋਟਲ ਤਿਆਰ ਕਰੀ ਦੇ, ਟੈਰਿਸ ਗਾਰਡਨ ਤਿਆਰ ਕਰੀ ਦੇ, ਬਹੁਤ ਸੋਹਣੀ ਚੀਜ਼।
ਪੂਰਾ ਦਾ ਪੂਰਾ ਗਾਰਡਨ ਆ। ਚੱਕ ਦਿਓ, ਕਿੱਡਾ ਚੌੜਾ ਵਾਲਪੇਪਰ ਹੈ। ਅਰੇ ਇਹ ਇਹ ਲੱਗਣਗੇ ਵੀ ਘੱਟ ਨਾ।
ਇਹ ਲੱਗ ਜਿੱਥੇ ਉਹ ਤਿੰਨ ਲੱਗਣਗੇ ਛੋਟੇ ਵਾਲੇ, ਇੱਕੋ ਹੀ ਲੱਗੂਗਾ ਜੀ।
ਇਹ ਇੱਕੇ ਲੱਗੂਗਾ ਨਾ।
ਆਹ ਕੱਪੜੇ ਨੂੰ ਹੱਥ ਲਾਓ ਤੁਸੀਂ।
ਭਾਈ, ਆਹ ਚੀਜ਼ ਦੇਖੋ, ਇਹਦੇ ਵਿੱਚ ਮ- ਮਤਲਬ ਹੈਗਾ ਇੱਕ ਤਰ੍ਹਾਂ ਦਾ ਕੱਪੜਾ ਹੀ ਹੈ।
ਬਾਈ ਚਾਰ ਦੀ ਸ਼ੀਟ ਹੈ।
ਹਾਂ।
ਰੇਟ ਦਾ ਵੀ ਚੈਲੰਜ ਹੈ।
ਹਾਂਜੀ।
ਨੌਂ ਸੌ ਨੜਿੰਨਵੇਂ ਰੁਪਏ ਦੀ ਸ਼ੀਟ ਕੋਈ ਦੇ ਦੇਵੇ, ਫ੍ਰੀ ਦੇ ਦਾਂਗੇ। ਨੌਂ ਸੌ ਨੜਿੰਨਵੇਂ ਰੁਪਏ ਦੀ ਸ਼ੀਟ ਲੈ ਲਓ ਜਿੰਨੀ ਮਰਜ਼ੀ।
ਨੌਂ ਸੌ ਨੜਿੰਨਵੇਂ ਰੁਪਏ ਦੀ ਇੱਕ ਸ਼ੀਟ।
ਆਹ ਰੋਲ ਚਾਰ ਸੌ ਰੁਪਏ ਦਾ ਰੋਲ ਹੈ ਸਿਰਫ ਜੀ।
ਚਾਰ ਸੌ ਦਾ?
ਚਾਰ ਸੌ ਦਾ ਰੋਲ ਹੈ।
ਆ ਬੁੱਕ ਲੈ ਲਿਓ, ਉਰੇ ਬਹਿ ਜਾਓ ਸਾਈਡ ਤੇ, ਦਸ ਪੰਦਰਾਂ ਮਿੰਟ ਲਾਇਓ, ਜੋ ਤੁਹਾਨੂੰ ਡਿਜ਼ਾਈਨ ਬੈਠੂਗਾ ਚਾਰ ਸੌ ਰੁਪਏ ਦਾ ਇੱਕ ਰੋਲ ਦੇ ਹਿਸਾਬ ਨਾਲ ਬਾਈ ਕੋਲ। ਨਾ ਜਾਦੂ ਵਾਲੀ ਟਾਇਲ ਹੈ। ਜਾਦੂ ਵਾਲੀ ਪਤਾ ਕਿਉਂ ਹੈ? ਇਹ ਐਂ ਖੁੱਲ ਗਈ, ਐਂ ਖੁੱਲ ਗਈ ਤੇ ਬਾਈ ਏਰੀਆ ਬਹੁਤ ਵੱਡਾ ਕਵਰ ਕਰ ਲੈਣਾ।
ਬਿਲਕੁਲ।
ਸਭ ਤੋਂ ਵਧੀਆ ਗੱਲ ਹੁਣ ਆਹਾ ਤੁਸੀਂ ਲਾ ਸਕਦੇ ਹੋਗੇ, ਇਹ ਫੋਮ ਦੀ ਤਰ੍ਹਾਂ ਹੁੰਦੀ ਇੱਕ, ਇਹ ਤੇ ਵੀ ਸਟਿੱਕਰ ਲੱਗਿਆ ਹੋਇਆ ਆ। ਦੇਖੋ, ਉਤਾਰੋ, ਇਹ ਚਿਪਕੇ ਲਓ। ਤੇ ਬਾਈ ਜੀ ਦੱਸੋਗੇ ਤਾਂ ਕੀ ਹਿਸਾਬ ਕਿਤਾਬ ਹੁੰਦਾ ਜੀ ਇਹਦਾ?
ਇਹ ਸੌ ਰੁਪਏ ਦੀ ਸ਼ੀਟ ਹੈ ਜੀ।
ਆ ਜਿਹੜੀ ਆ ਲੱਗੀ ਹੋਈ ਹੈ ਨਾ, ਇਹ ਓਰੀਜਨਲ ਦਰਖਤ ਦੀ ਜਿਹੜੀ ਸਕਲਪ ਹੁੰਦੀ ਹੈ, ਉੱਪਰਲਾ ਪਾਪੜ ਆਪਾਂ ਕਹਿ ਦਿੰਦੇ, ਉਹ ਉਤਾਰ ਕੇ ਮੈਟ ਤੇ।
ਓਰੀਜਨਲ ਹੈ ਜੀ। ਹਾਂਜੀ, ਹਾਂਜੀ, ਅੰਦਰ ਲਾਓ, ਬਾਹਰ ਲਾਓ, ਕਿਤੇ ਵੀ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਐ ਮੰਨ ਕੇ ਚੱਲੋ ਪੰਜਾਬ ਦਾ ਸਭ ਤੋਂ ਵੱਡਾ wholesale wear house home interior ਦਾ। ਜੇ ਆਪਾਂ ਘਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਲਗਵਾਉਣੀ ਹੈ, ਭਾਵੇਂ ਵਾਲਪੇਪਰ, ਭਾਵੇਂ ਆਪਾਂ ਕਹਦੇ ਵਾਲ ਸ਼ੀਟ, ਵਾਲ ਪੈਨਲ, ਪੀਵੀਸੀ ਦਾ ਕੰਮ ਕਰਾਉਣਾ ਹੈ, A to Z ਆਲ ਪੰਜਾਬ ਦੇ ਵਿੱਚ ਇੱਥੋਂ ਮਾਲ ਡਿਲੀਵਰ ਹੋ ਕੇ ਜਾਂਦਾ ਬਹੁਤ ਸਾਰੀਆਂ ਦੁਕਾਨਾਂ ਤੇ। ਆਪਾਂ ਡਾਇਰੈਕਟ ਪਹੁੰਚਿਆ ਇਹਨਾਂ ਕੋਲ, ਹੋਲਸੇਲ ਦਾ ਕੰਮ ਹੈ। ਗੁਰੂ ਨਾਨਕ ਡਿਕੋਰ ਦੇ ਨਾਮ ਤੇ ਆ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਹੋਲਸੇਲ ਦਾ ਸਟੋਰ ਹੈ। ਹਰ ਤਰ੍ਹਾਂ ਦਾ ਤੁਹਾਨੂੰ ਮਟੀਰੀਅਲ ਦਿਖਾਵਾਂਗੇ। ਜਿੰਨੇ ਭਰਾ ਦੇਖ ਰਹੇ ਨੇ, ਐਡਰੈਸ ਜ਼ਰੂਰ ਕਰ ਲਓ ਇੱਕ ਵਾਰੀ, ਰੋਡ ਚੈੱਕ ਕਰਾਈ। ਕੋਚਰ ਮਾਰਕੀਟ ਕਹਿੰਦੇ ਨੇ, ਨੀਅਰ ਗੁਰਦੁਆਰਾ ਸਾਹਿਬ, ਲਵੇ ਬੈਂਕ ਵੀ ਹੈ। ਆਹ ਰੋਡ ਤੇ ਤੁਸੀਂ ਜਦੋਂ ਆਉਂਗੇ ਤਾਂ ਖੱਬੇ ਹੱਥ ਤੁਸੀਂ ਇਹਨਾਂ ਦੀ ਸ਼ਾਪ ਦੇਖ ਲਓਗੇ। ਬਾਕੀ ਭਰਾ ਨੂੰ ਮਿਲਾਉਣਾ, ਪ੍ਰੋਪਰ ਦੱਸ ਦੂਗਾ ਐਡਰੈਸ ਕਿੱਥੇ ਆ। ਮੈਂ ਕਹਿੰਦਾ ਬਈ ਕੱਲੀ ਕੱਲੀ ਆਈਟਮ ਦਿਖਾਊਂਗਾ, ਕੀ ਸਮਾਨ ਨਹੀਂ ਹੈਗਾ ਹੋਮ ਇੰਟੀਰੀਅਰ ਦਾ। ਆਜੋ ਭਰਾ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਸਾਰਾ ਸਮਾਨ ਦਿਖਾਉਂਦੇ ਆ ਜੀ। ਭਰਾ ਆਪਣੇ ਨਾਲ ਆ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇੱਕ ਵਾਰੀ ਮੈਂ ਭਰਾ ਦੇ ਥੋੜਾ ਮਾਈਕ ਲਾ ਦਾਂ ਤੇ ਆਪਾਂ ਕਰਦੇ ਹਾਂ ਕੱਲੀ ਕੱਲੀ ਵਨ ਬਾਏ ਵਨ ਗੱਲਬਾਤ।
ਬਿਲਕੁਲ ਜੀ, ਬਿਲਕੁਲ।
ਤੇ ਗੁਰੂ ਨਾਨਕ ਡਿਕੋਰ ਹਨਾ ਵੀਰੇ, ਲੁਧਿਆਣੇ ਦੇ ਵਿੱਚ ਪਹੁੰਚ ਜਾਣਾ।
ਹਾਂਜੀ, ਬਿਲਕੁਲ।
ਇੱਕ ਵਾਰੀ ਤੁਸੀਂ ਪ੍ਰੋਪਰ ਐਡਰੈਸ ਸਮਝਾ ਦਿਓ ਆਪਣੇ ਕਿਸੇ ਭਰਾ ਨੂੰ ਉਰੇ ਆਉਣਾ ਹੋਵੇ।
ਆਪਣਾ ਸ਼ੋਰੂਮ ਹੈ ਗੁਰੂ ਨਾਨਕ ਡਿਕੋਰ, ਕੋਚਰ ਮਾਰਕੀਟ, ਈਐਸਆਈ ਦੇ ਬਿਲਕੁਲ ਨਾਲ ਵਾਲੀ ਰੋਡ ਤੇ।
ਠੀਕ ਹੈ ਜੀ। ਬਾਕੀ ਗੂਗਲ ਤੇ ਲੋਕੇਸ਼ਨ ਪਈ ਹੈ।
ਗੂਗਲ ਤੇ ਲੋਕੇਸ਼ਨ ਬਿਲਕੁਲ ਬਿਲਕੁਲ ਬਿਲਕੁਲ।
ਮੈਪ ਤੇ ਪਈ ਹੈ ਨਾ। ਫੋਨ ਪਹਿਲੀ ਕਹਿ ਨਾ ਮੈਂ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਫਿਰ ਤੁਸੀਂ ਕਹੋਗੇ ਬਾਈ ਚੱਕਦੇ ਨਹੀਂ। ਤੁਹਾਨੂੰ ਪਤਾ ਫੋਨ ਬਹੁਤ ਕਰੋਗੇ, ਫੋਨ ਨਾ ਚੱਕ, ਤਾਂ ਕਰਕੇ ਮੈਂ ਐਡਰੈਸ ਸਕਰੀਨ ਤੇ ਚਲਾਦਾ, ਸਿੱਧਾ ਉਰੇ ਵਿਜ਼ਿਟ ਕਰ ਲਿਓ। ਵੀਰੇ, ਕਿੰਨੇ ਵਜੇ ਸਵੇਰੇ ਆ ਜਾਂਦੇ ਆ?
ਸਵੇਰ ਦਸ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਇੱਥੇ ਹੀ ਹੁੰਦੇ।
ਇੱਥੇ ਹੀ ਹੁੰਨੇ ਆ।
ਜੀ ਜੀ ਬਿਲਕੁਲ।
ਬੇਫਿਕਰ ਹੋ ਕੇ ਆ ਜਾਓ, ਕਾਲ ਕੂਲ ਕਰਨ ਦੀ ਟੈਨਸ਼ਨ ਲਿਓ। ਇਹ ਨਾ ਸੋਚੋ ਕਿ ਮਾਲ ਖਤਮ ਹੋ ਜੂ, ਅਨਲਿਮਟਿਡ ਸਟਾਕ ਦੀ ਪਹਿਲੀ ਵੀਡੀਓ ਬਣ ਲੱਗ ਰਹੀ ਹੈ। ਹੁਣ ਗੱਲ ਕਰੀਏ ਵੀਰੇ, ਵਨ ਬਾਏ ਵਨ ਆਪਾਂ ਚੱਲਾਂਗੇ ਨਾ?
ਜੀ ਬਿਲਕੁਲ।
ਕੱਲੀ ਕੱਲੀ ਚੀਜ਼ ਆ।
ਤੇ ਵਾਲਪੇਪਰ ਦੇ ਸਾਈਜ਼ ਅੱਡੇ ਅੱਡੇ ਦਿਖਾ ਦੂੰਗਾ। ਮੈਂ ਕਹਿੰਦਾ ਵੀਰੇ ਆਲ ਪੰਜਾਬ ਦੇ ਵਿੱਚ ਬਹੁਤ ਘੱਟ ਬੰਦੇ ਨੇ ਰੱਖ ਰਹੇ ਨੇ ਹਨਾ, ਆਪਣੇ ਕੋਲ ਹੈਗਾ
ਬਹੁਤ ਘੱਟ, ਬਹੁਤ ਘੱਟ। ਪੰਜਾਬ 'ਚ ਸਭ ਤੋਂ ਵੱਧ ਸਟਾਕ ਆਪਣੇ ਕੋਲ ਹੀ ਹੈ। ਮੈਂ ਉਂਗਲੀਆਂ ਤੇ ਗਿਣਵਾ ਸਕਦਾ, ਮੇਰੇ ਕੋਲ ਪੰਜਾਹ ਹਜ਼ਾਰ ਰੋਲ ਅੰਦਰ ਪਿਆ, ਉਹ ਕੱਲਾ ਕੱਲਾ ਰੋਲ ਗਿਣਵਾ ਸਕਦਾ ਮੈਂ।
ਪੰਜਾਹ ਹਜ਼ਾਰ ਰੋਲ ਵਾਲਪੇਪਰ ਦਾ ਔਰ ਸਾਰਾ ਕੈਟਾਲੌਗ ਦਾ।
ਸਾਰਾ ਕੈਟਲੋਗ ਦਾ ਮਾਲ ਹੋਊ, ਇੱਕ ਵੀ ਰੋਲ ਖਰਾਬ ਨਹੀਂ ਨਿਕਲ, ਸਾਡੀ ਗਰੰਟੀ ਹੋਊਗੀ।
ਓਕੇ, ਕੱਲਾ ਵਾਲਪੇਪਰ ਨਹੀਂ, ਹੋਮ ਇੰਟੀਰੀਅਰ ਦਾ ਸਾਰਾ ਸਮਾਨ ਦਿਖਾਵਾਂਗੇ। ਸਟਾਰਟਿੰਗ ਦੇ ਵਿੱਚ ਆ ਚੀਜ਼ਾਂ ਚੈੱਕ ਕਰਾ ਦੇ ਵੀਰੇ। ਅੱਜ ਕੱਲ੍ਹ ਚੱਲ ਰਿਹਾ ਹੈਗਾ ਨਾ, ਕਹਿੰਦਾ ਵੀ artificialplants ਹਨਾ, ਆਹ ਪਏ ਨੇ ਵਾਧੂ।
artificialplant, ਬਿਲਕੁਲ।
ਆਇਆ ਹੁਣ ਤੁਹਾਨੂੰ ਦਿਖਾਨਾ ਮੈਂ ਖਜ਼ਾਨਾ। ਬਾਈ ਕਹਿੰਦਾ ਗਰਾਸ ਲੈ ਜਾਓ ਮੇਰੇ ਕੋਲੋਂ ਟਰਾਲੀ ਭਰ ਕੇ, ਹੈ ਇੱਥੇ ਰੱਖ।
ਜਿੰਨਾ ਮਰਜ਼ੀ ਗਰਾਸ ਲੈ ਜਾਓ, ਤਿੰਨ ਸੌ ਤੋਂ ਸਾਢੇ ਤਿੰਨ ਸੌ ਰੋਲ ਮੇਰੇ ਕੋਲ ਹਾਜ਼ਰ ਪਿਆ ਅੰਦਰ, ਦਸ ਐਮ ਐਮ ਤੋਂ ਲੈ ਕੇ ਪੰਜਾਹ ਐਮ ਐਮ ਤੱਕ, ਦਸ ਐਮ ਐਮ, ਵੀਹ ਐਮ ਐਮ, ਪੱਚੀ ਐਮ ਐਮ, ਪੈਂਤੀ ਐਮ ਐਮ, ਪੰਤਾਲੀ ਐਮ ਐਮ, ਪੰਜਾਹ ਐਮ ਐਮ, ਸਾਰਾ ਮਾਲ ਦਸ ਤੋਂ ਪੰਜਾਹ ਐਮ ਐਮ ਹੀ ਆਂਦਾ, ਸਾਰਾ ਮਾਲ ਹਾਜ਼ਰ ਪਿਆ।
ਹਾਂ ਓਕੇ, ਇਹ ਆਉਂਦਾ ਹੀ ਦਸ ਤੋਂ ਪੰਜਾਹ ਹੀ ਆਣਾ। ਓਕੇ,
ਇੱਕ ਰੋਲ ਲੈ ਲਓ, ਪੰਜਾਹ ਲੈ ਲਓ, ਸਾਰਾ ਹਾਜ਼ਰ ਸਟਾਕ ਹੈ ਆਪਣੇ ਕੋਲ।
ਤੇ ਜੇ ਗੱਲ ਕਰੀਏ ਆਪਣਾ ਰੇਟ ਪ੍ਰਾਈਸ ਦਾ ਕੀ ਚੈਲੰਜ ਰਹੂਗਾ ਜੀ?
ਰੇਟ ਆਪਣਾ ਵੀਹ ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਹੋ ਜਾਂਦਾ ਜੀ, ਵੀਹ ਰੁਪਏ ਸਕੁਅਰ ਫੁੱਟ ਤੋਂ ਹੀ
ਸਟਾਰਟਿੰਗ ਵੀਹ ਰੁਪਈਏ ਸਕੁਅਰ ਫੁੱਟ ਤੋਂ ਗਰਾਸ ਸਟਾਰਟ ਹੋ ਰਿਹਾ ਮਿੱਤਰੋ। ਅੱਜ ਤੋਂ ਪਹਿਲਾਂ ਇਹ ਰੇਟ ਕਿੱਥੇ ਦੇਖਿਆ ਜਾਂ ਸੁਣਿਆ, ਕਮੈਂਟ ਕਰਿਓ, ਕਿਤੇ ਨਹੀਂ ਸੁਣਿਆ ਹੋਊਗਾ ਕਿਉਂਕਿ ਆਪਾਂ ਹੀ ਵੀਡੀਓ ਬਣਾ ਰਹੇ ਹਾਂ।
ਸਾਰਾ ਮਾਲ ਹਾਜ਼ਰ ਹੈ।
ਹੁਣ ਆਹ ਚੀਜ਼ਾਂ ਬਈ ਬਣੀਆਂ, ਮੈਂ ਕਹਿੰਦਾ ਯਾਰ ਮੈਨੂੰ ਬੜੀ ਸੋਹਣੀ ਲੱਗੀ ਬਈ ਤੁਹਾਡੀ ਇਹ ਚੀਜ਼।
ਬਹੁਤ ਸੋਹਣੀ ਚੀਜ਼ ਹੈ ਜੀ, ਆਰਟੀਫਿਸ਼ੀਅਲ ਗਾਰਡਨ ਬਣਾਈ ਦੇ ਕੋਠੀਆਂ 'ਚ, ਬਹੁਤ ਸੋਹਣੀ ਹੋਟਲ ਤਿਆਰ ਕਰੀ ਦੇ, ਟੈਰਿਸ ਗਾਰਡਨ ਤਿਆਰ ਕਰੀ ਦੇ, ਬਹੁਤ ਸੋਹਣੀ ਚੀਜ਼ ਲੱਗਦੀ ਆ ਸਾਰਾ।
ਪੂਰਾ ਦਾ ਪੂਰਾ ਗਾਰਡਨ ਆ। ਆਪਾਂ ਨਾ ਜਿਵੇਂ ਛੱਤ ਤੇ ਹੁੰਨੇ ਆ, ਆਪਾਂ ਮੂਰਲੇ ਪਾਸੇ ਨਾ ਸਪੇਸ, ਵੈਸੇ ਤਾਂ ਵੀਰੇ ਸ਼ਹਿਰਾਂ 'ਚ ਕਰਦੇ ਨਾ ਬਾਲਕਨੀ ਹਨਾ, ਉੱਥੇ ਮੈਂ ਕਹਿੰਦਾ ਲਾ ਚੀਜ਼ ਪਈ ਹੋਵੇ, ਜਦੋਂ ਚਾਰ ਰਿਸ਼ਤੇਦਾਰ ਆਉਣਗੇ ਅਗਲਾ ਕਿਰ ਹੱਥ ਲਾ ਕੇ ਕਹੂਗਾ ਨਾ ਯਾਰ ਤੁਸੀਂ ਕਮਾਲ ਕਰ।
ਬਾਲਕਨੀ, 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 ਬਿਲਕੁਲ ਬਿਲਕੁਲ ਓਰੀਜਨਲ ਲੱਗਦੀ ਹੈ ਨਾ, ਬਿਲਕੁਲ ਬਿਲਕੁਲ ਨੈਚੁਰਲ ਲੱਗਦੀ ਹੈ ਚੀਜ਼।
ਹਾਂ, ਤੇ ਇਹ ਇਹ ਇਹਦਾ ਕੋਈ ਸਾਈਜ਼ ਵਗੈਰਾ ਹੁੰਦਾ ਜਾਂ ਇਹਨੂੰ ਬੰਦਾ ਆਪਦੇ ਹਿਸਾਬ ਨਾਲ ਤਿਆਰ ਕਰਾ ਸਕਦਾ?
ਆਪਣੇ ਹਿਸਾਬ ਨਾਲ ਤਿਆਰ ਹੋ ਜਾਂਦਾ। ਵੈਸੇ ਵੀਹ ਬਾਈ ਵੀਹ ਇੰਚ ਦਾ ਪੀਸ ਹੁੰਦਾ, ਅਸੀਂ ਆਪਣੇ ਹਿਸਾਬ ਨਾਲ ਤਿਆਰ ਕਰੀਦੇ ਕੋਠੀ ਜਾ ਕੇ।
ਹਾਂ
ਹਾਂ, ਇਹ ਏਰੀਆ, ਹਾਂਜੀ, ਉਹ
ਬੱਚਾ, ਉਹਦਾ ਆਪਾਂ ਏਰੀਆ ਡਿਸਟੈਂਸ ਮਿਲ ਲੈਂਦੇ ਹੁੰਦੇ ਆ, ਉਹ ਬੰਦਾ ਡਿਮਾਂਡ ਕਰੇ ਆਪਾਂ ਤਿਆਰ ਕਰ ਦਾਂਗੇ।
ਬਿਲਕੁਲ ਬਿਲਕੁਲ।
ਜੇ ਤੁਸੀਂ ਇਹਦੇ ਵਿੱਚ ਕਹੋਗੇ ਕਿ ਬਾਈ ਕੋਲ ਕਿੰਨਾ ਸਟਾਕ ਪਿਆ, ਇੱਧਰ ਤੁਸੀਂ ਐਂ ਲਾ ਲਓ ਬਾਈ ਨੇ ਢੇਰ ਲਾਇਆ ਪਿਆ, ਉਹ ਕਰੋ ਚੈੱਕ ਇੱਕ ਵਾਰੀ।
ਸਟਾਕ ਤਾਂ ਬਹੁਤ ਜ਼ਿਆਦਾ ਪਿਆ ਜੀ, ਸਟਾਕ ਤਾਂ
ਤੇ ਬਾਈ ਆਹ ਚੀਜ਼ਾਂ ਦਾ ਬੜਾ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਹਨਾ।
ਬਹੁਤ ਟ੍ਰੈਂਡ ਹੈ ਜੀ। ਇਹ ਵੀ ਹਾਜ਼ਰ ਸਟਾਕ ਹੈ ਆਪਣੇ ਕੋਲ ਸਾਰਾ,
ਪਹਿਲਾਂ ਇਕੱਲੇ ਆਉਂਦੀ ਸੀ ਆ plain P V C market ਦੇ ਵਿੱਚ ਹਨਾ, ਹੁਣ ਆ ਗਈਆਂ ਡਬਲਯੂ ਪੀ ਵੀ ਸੀ ਆ ਗਈਆਂ, ਯੂ ਵੀ ਉਹ ਆਪਣੀ ਆ ਗਈਆਂ ਹਨਾ, ਇੱਕ ਚਾਰਕੋਲ ਸੀਟਾਂ ਬਹੁਤ ਚਿਰ ਚੱਲ ਰਹੇ ਆ।
plain P V C, plain, ਬਿਲਕੁਲ। ਯੂ ਚਾਰ, ਹਾਂ, ਪੀਵੀਸੀ ਆ ਗਿਆ, ਡਬਲਯੂ ਪੀ ਸੀ ਆ ਗਿਆ, ਚਾਰਕੋਲ ਆ ਗਿਆ, ਸਾਰਾ ਮਾਲ ਹਾਜ਼ਰ ਮਿਲ।
ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਤੇ ਨਹੀਂ।
ਨਹੀਂ ਜੀ, ਨਹੀਂ ਨਹੀਂ ਨਹੀਂ, ਬੈਠੇ ਆਪਾਂ ਇੱਥੇ ਹੀ ਬੈਠੇ ਹਾਂ ਸਾਰੀ ਦਿਹਾੜੀ।
ਐਂਡ ਫਿਰ ਇੱਕ ਚੈਲੰਜ ਕਰਦੇ, ਬੰਦਾ ਹੰਡਿਆ ਹੋਵੇ ਫੇਰ ਆ ਜੇ ਹੈ
ਪੂਰਾ ਚੈਲੰਜ ਆਪਣੇ ਵਰਗਾ ਕੋਈ ਰੇਟ ਦੇ ਦੇ, ਆਪਾਂ ਫ੍ਰੀ ਦੇ ਦਾਂਗੇ। ਹੋਰ ਦੱਸੋ, ਇਸ ਤੋਂ ਉੱਪਰ ਤਾਂ ਨਹੀਂ ਕੋਈ ਚੈਲੰਜ।
ਇੱਧਰ ਰੱਖ ਲੈ। ਇਹਦੇ ਵਿੱਚ ਕਿੰਨੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਹੋਣਗੇ?
ਇਹਦੇ ਵਿੱਚ ਪੱਚੀ ਡਿਜ਼ਾਈਨ ਮੇਰੇ ਕੋਲ ਇਹ 'ਚ ਪਏ ਨੇ, ਦਸ ਡਿਜ਼ਾਈਨ ਇਹ 'ਚ ਪਏ ਨੇ, ਅਠਾਰਾਂ ਡਿਜ਼ਾਈਨ ਇਹ 'ਚ ਪਏ ਨੇ, ਸਾਰਾ ਮਾਲ ਹਾਜ਼ਰ ਪਿਆ ਮੇਰੇ ਕੋਲ।
ਹੂੰ, ਮਤਲਬ ਬੰਦਾ ਪੂਰੀ ਦੀ ਪੂਰੀ ਬੰਦੇ ਨੇ ਕੋਠੀ ਦਾ ਕੰਮ ਕਰਾਉਣਾ ਹੈ,
ਆ ਕੇ ਡਿਸਕਸ ਕਰਕੇ ਬਹਿ ਲਵੇ, ਕੰਮ ਮੇਰਾ।
ਹਾਂ ਕੰਮ ਕਰਾ ਦਾਂਗੇ, ਮਾਲ ਚਕਾ ਦਾਂਗੇ, ਹੋਲਸੇਲ ਚ ਕਰਾ ਦਾਂਗੇ ਯਾਰ, ਉਹ ਰੇਟ ਚ ਕਰਾ ਦਾਂਗੇ ਤੁਸੀਂ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਊਗਾ।
ਹਾਂ, ਕੋਠੀ ਗਾਹਕ ਦੀ, ਕੰਮ ਮੇਰਾ, ਹੋਲਸੇਲ 'ਚ ਕਰਾ ਦਾਂਗੇ।
ਹੋਰ ਦੱਸੋ। ਤੇ ਇਹਦੇ ਵਿੱਚ ਵੀਰੇ ਹਰ ਬਹੁਤ ਸਾਰੀਆਂ ਆਈਟਮਾਂ ਨੇ ਬਾਈ ਮਿੱਤਰੋ। ਇਹਦੇ ਵਿੱਚ ਤਾਂ ਮੈਂ ਤੁਹਾਨੂੰ ਇੱਕ ਵਾਰੀ ਵੈਸੇ ਝਲਕ ਜੀ ਮਾਰ ਲਓ। ਹੁਣ
ਇਹ ਸੈਂਪਲ ਰੱਖੇ ਹੋਏ ਨੇ, ਵੈਸੇ ਕੋਈ ਝਲਕ ਮਾਰਾ ਦਿਓ, ਬਾਕੀ ਤਾਂ ਗੋਡਾਊਨ ਭਰੇ ਪਏ ਨੇ।
ਇੱਕ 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 ਵਾਰੀ ਇੱਧਰ ਝਾਤੀ ਮਾਰੀ, ਅੰਦਰ ਆ ਕੇ ਕੈਮਰਾ ਲੈ ਕੇ ਜਾਈ।
ਆਹੋ,
ਬਾਈ ਕਹਿੰਦਾ ਮੇਰੇ ਕੋਲ ਪੰਜਾਹ ਹਜ਼ਾਰ ਰੋਲ ਪਿਆ ਤਾਂ ਸਾਹਮਣੇ
ਗਿਣਵਾ ਸਕਦਾ ਮੈਂ, ਇਕੱਲੇ ਗੱਲ ਨਹੀਂ, ਇਕੱਲੇ ਗਿਣਵਾ ਸਕਦਾ ਪੰਜਾਹ ਹਜ਼ਾਰ ਰੋਲ।
ਆਹ ਕਰੋ ਚੈੱਕ, ਆ ਪੂਰੇ ਦੇ ਪੂਰੇ ਜਿੰਨੇ ਤੁਹਾਡੇ ਰੈਕ ਪਏ ਨੇ ਬਾਈ। ਇੱਕ ਇਹਦੇ ਵਿੱਚ ਆਪਾਂ ਬੁੱਕਾਂ ਦਿਖਾਵਾਂਗੇ ਨਾ ਆਪਣੇ ਭਰਾਵਾਂ ਨੂੰ, ਜਿਹਨੂੰ ਅਸਲ ਦੇ ਵਿੱਚ ਕੈਟਾਲੋਗ ਕਹਿੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ, ਜੀ ਜੀ ਜੀ।
ਚੱਲੀ ਪਰਲੇ ਪਾਸੇ ਆਪਾਂ ਤੇ ਹੋਮ ਇੰਟੀਰੀਅਰ ਦਾ ਬਹੁਤ ਸਾਰਾ ਸਮਾਨ ਦਿਖਾਊਂਗਾ। ਇਹ ਤਾਂ ਹਲੇ ਡੈਮੋ ਹੈ, ਫਿਲਮ ਸਾਰੀ ਪਈ ਹੈ। ਆ ਜਾਓ ਭਰਾ। ਨਾਰਮਲ ਨਾ ਕਿਸੇ ਸ਼ਾਪ ਤੇ ਵਾਲਪੇਪਰ ਲੈਣ ਵਾਗੇ ਬਾਈ, ਇਹ ਮੈਂ ਕਹਿੰਦਾ ਤੁਸੀਂ ਦੋ ਨੂੰ ਜੋੜ ਕੇ ਇੱਕ ਬਣਾਇਆ ਹੋਇਆ।
ਇਹ ਤਿੰਨ ਰੋਲ ਦੀ ਪੈਕਿੰਗ ਹੈ।
ਇਹ ਚੌੜਾ ਬਹੁਤ ਆ ਬਾਈ ਯਾਰ।
ਬਿਆਲੀ ਇੰਚੀ ਚੌੜਾ, ਵੈਸੇ ਇੱਕੀ ਇੰਚੀ ਹੁੰਦਾ, ਬਿਆਲੀ ਇੰਚੀ ਚੌੜਾ।
ਤੁਸੀਂ ਆਹ ਕਰੋ ਚੈੱਕ, ਦਿਓ ਕਿੱਡਾ ਚੌੜਾ ਵਾਲਪੇਪਰ ਹੈ। ਅਰੇ ਇਹ ਇਹ ਲੱਗਣਗੇ ਵੀ ਘੱਟ ਨਾ ਐਜ਼ ਕੰਪੇਅਰ ਟੂ ਦੂਸਰੇ ਨਾਲ।
ਪੇਪਰ ਨੂੰ ਇਹ ਲੱਗ ਜਿੱਥੇ ਉਹ ਤਿੰਨ ਲੱਗਣਗੇ ਛੋਟੇ ਵਾਲੇ, ਇੱਕੋ ਹੀ ਲੱਗੂਗਾ ਜੀ।
ਇਹ ਇੱਕੇ ਲੱਗੂਗਾ ਨਾ ਬਾਈ।
ਹਾਂ, ਕੱਪੜੇ ਨੂੰ ਹੱਥ ਲਾਓ ਤੁਸੀਂ,
ਆਹ ਚੀਜ਼ ਦੇਖੋ, ਇਹਦੇ ਵਿੱਚ ਮਤਲਬ ਹੈਗਾ ਇੱਕ ਤਰ੍ਹਾਂ ਦਾ ਕੱਪੜਾ ਹੀ ਹੈ ਹਨਾ, ਕੱਪੜਾ ਹੀ ਹੈ, ਸਹੀ ਗੱਲ ਹੈ।
ਇਹ ਕੱਪੜਾ ਹੀ ਹੈ, ਕੱਪੜਾ ਹੀ ਹੈ।
ਉਹ ਜਿਵੇਂ ਕਹਿ ਦੇਣਾ ਕਿਤੇ ਸੂਟਾਂ ਤੇ ਕਢਾਈ ਕਰੀ ਹੁੰਦੀ ਹੈ, ਐ ਮੈਂ ਕਹਿੰਦਾ ਵਾਲਪੇਪਰਾਂ ਤੇ ਕਢਾਈ ਕਰੀ ਹੋਈ ਹੈ।
ਜਿਵੇਂ ਮਰਜ਼ੀ ਗਿੱਲੇ ਕੱਪੜਿਆਂ ਨਾਲ ਸਾਫ਼ ਕਰ ਸਕਦੇ ਹੋ। ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਵਿੱਚ ਬਈ ਨਾ ਨਾ ਕਰਦੇ ਵੀਰੇ, ਡਿਜ਼ਾਈਨ ਕਿੰਨੇ ਕੁ ਹੋਣਗੇ ਇਹਦੇ ਵਿੱਚ ਆਪਣੇ ਕੋਲ?
ਇਹ ਆਪਣੇ ਕੋਲ ਚਾਲੀ ਤੋਂ ਪੰਜਾਹ ਡਿਜ਼ਾਈਨ ਅਵੇਲੇਬਲ ਪਏ ਨੇ ਇਸ ਟਾਈਮ।
ਇੰਨੇ ਚੌੜੇ ਵਾਲਪੇਪਰ ਦੇ ਵਿੱਚ ਤੁਸੀਂ ਆਹ ਦੇਖੋ ਬਾਈ ਕਿੰਨਾ ਕਿੰਨੇ ਇਹ ਮਤਲਬ ਆਹ ਡੈਮੋ ਪੀਸ ਲੱਗੇ ਹੋਏ ਨੇਗੇ।
ਹਾਂਜੀ,
ਮੈਂ ਕਹਿੰਦਾ ਜਦੋਂ ਹੱਥ ਲਾ ਕੇ ਤੁਸੀਂ ਉਰੇ ਆ ਕੇ ਫੀਲ ਕਰੋਗੇ ਨਾ, ਤੁਸੀਂ ਤਾਂ ਕਹੋਗੇ ਯਾਰ ਬਈ ਇਹ ਪਾਰਟ ਜਿਵੇਂ ਉੱਭਰਿਆ ਹੋਇਆ, ਥ੍ਰੀ ਡੀ ਪ੍ਰਿੰਟਿੰਗ ਕਹਿ ਸਕਦੇ ਆਪਾਂ ਨਾ।
ਕੱਪੜਾ ਹੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਅਰ ਇਹ ਹੈਗਾ ਵੀ ਰੇਸ਼ੇ ਨਾਲ ਰੇਸ਼ੇ ਜੋੜਨ ਵਾਲਾ ਹਨਾ, ਜੁੜੂਗਾ।
ਰੇਸ਼ੇ ਰੇਸ਼ੇ ਨਾਲ ਰੇਸ਼ੇ ਪ੍ਰੋਪਰ ਜੁੜੂਗਾ ਜੀ। ਛੇ ਕਿਲੋ ਦਾ ਰੋਲ ਹੈ।
ਹਾਂ
ਆਮ ਜਿਹੜਾ ਰੋਲ ਹੁੰਦਾ ਕਿਲੋ ਦਾ ਹੁੰਦਾ, ਇਹ ਛੇ ਕਿਲੋ ਦਾ ਫੈਬਰਿਕ ਰੋਲ ਹੈ।
ਓਕੇ। ਇਹਦੇ ਵਿੱਚ ਲੈਂਥ ਕਿੰਨੀ ਕੁ ਹੁੰਦੀ ਹੈ ਏਰੀਆ?
ਇਹ ਸਾਢੇ ਪੰਦਰਾਂ ਮੀਟਰ ਦਾ ਰੋਲ ਹੈ, ਡੇਢ ਸੌ ਫੁੱਟ ਏਰੀਆ ਕਵਰ ਕਰਦਾ ਹੈ।
ਡੇਢ ਸੌ ਫੁੱਟ ਏਰੀਆ ਸਿਰਫ ਇੱਕ ਰੋਲ ਆਹ ਵਾਲਾ ਕਵਰ ਕਰ ਦੂਗਾ ਬਾਈ,
ਫੁੱਟ ਏਰੀਆ ਦਸ ਬਾਏ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਦੀ ਦੀਵਾਰ ਤੇ ਇੱਕੋ ਹੀ ਰੋਲ ਲੱਗਦਾ ਜੀ ਇਹ।
ਇੱਕ ਹੀ ਰੋਲ ਲੱਗਦਾ ਹਨਾ।
ਜੀ ਜੀ।
ਤੇ ਅੱਜ ਕੱਲ ਵੀਰੇ ਆਹ ਬੜੀ ਚੀਜ਼ ਦੀ ਡਿਮਾਂਡ ਹੋ ਰਹੀ ਹੈ ਹਨਾ, ਲੋਕ ਬੜੇ ਭੱਜ ਰਹੇ ਨੇ ਵਾਧੂ।
ਇਹ ਵੀ ਖਜ਼ਾਨਾ ਭਰਪੂਰ ਭਰਿਆ ਪਿਆ ਆਪਣੇ ਕੋਲ, ਜਿੰਨਾ ਮਰਜ਼ੀ ਲੈ ਲਓ।
ਇੱਕ ਜੇ ਤੁਸੀਂ ਘਰਾਂ ਦੇ ਵਿੱਚ ਟਾਈਲਾਂ ਲਗਵਾਉਣ ਦੀ ਸੋਚ ਰਹੇ ਹੋ, ਰੁਕ ਜਿਓ, ਤੁਹਾਡੇ ਘਰ ਦੀ ਸੇਮ ਵੀ ਹੈ ਵੀਰੇ, ਉੱਥੇ ਵੀ ਲਾ ਸਕਦੇ ਨੇ ਹਨਾ।
ਬਿਲਕੁਲ ਬਿਲਕੁਲ। ਜਿੱਥੇ ਮੈਂ
ਨਿਚਲਾ ਹਿੱਸਾ ਤੁਸੀਂ ਐ ਮੰਨ ਕੇ ਚੱਲੋ ਇਹ ਚਾਰ ਫੁੱਟ ਚੌੜੀ ਹੈ, ਆਪਾਂ ਫਰਸ਼ ਤੋਂ ਚਾਰ ਫੁੱਟ ਚੌੜੀ ਚ ਮੈਂ ਕਹਿੰਦਾ ਲੰਬੀ ਲਾ ਦਿਓ, ਇਹ ਦਸ ਫੁੱਟ ਲੰਬੀ।
ਦਸ ਬਾਏ ਚਾਰ ਦੀ ਸ਼ੀਟ ਹੈ, ਰੇਟ ਦਾ ਵੀ ਚੈਲੰਜ ਹੈ।
ਹਾਂ ਹਾਂਜੀ,
ਨੌ ਸੌ ਨੜਿਨਵੇਂ ਰੁਪਏ ਦੀ ਸ਼ੀਟ ਕੋਈ ਦੇ ਦੇਵੇ, ਫਰੀ ਦੇ ਦਾਂਗੇ। ਨੌ ਸੌ ਨੜਿਨਵੇਂ ਰੁਪਏ ਦੀ ਸ਼ੀਟ ਲੈ ਲਓ ਜਿੰਨੀ ਮਰਜ਼ੀ।
ਨੌ ਸੌ ਨੜਿਨਵੇਂ ਰੁਪਏ ਦੀ ਇੱਕ ਸ਼ੀਟ ਲੈ ਜਾਓ ਦਸ ਬਾਏ ਚਾਰ ਦੀ। ਨਾਰਮਲੀ ਕਮਰਾ ਕਿਸੇ ਆਪਣੇ ਭਰਾ ਦਾ ਵੀਰੇ ਦਸ ਬਾਏ ਦਸ ਦਾ ਹਨਾ,
ਦਸ ਬਾਏ ਦਸ ਦਾ ਹੁੰਦਾ, ਇੱਕ ਦੀਵਾਰ ਤੇ ਢਾਈ ਸ਼ੀਟਾਂ ਲੱਗਦੀਆਂ ਨੇ।
ਢਾਈ ਸ਼ੀਟਾਂ ਲੱਗ ਗਿਆ ਹਨਾ।
ਬਿਲਕੁਲ ਬਿਲਕੁਲ।
ਮੈਂ ਅਰ ਗੱਲ ਬਣ ਗਈ ਸਿਰਫ ਪੱਚੀ ਸੌ ਰੁਪਏ ਦੇ ਵਿੱਚ।
ਪੱਚੀ ਸੌ ਚ ਬਣ ਗਿਆ ਕੰਮ, ਗੱਲ ਬਣ ਜਾਂਦੀ ਹੈ। ਆਪ ਹੀ ਲਾ ਸਕਦੇ ਹੋ, ਆਪ ਹੀ ਲਾ।
ਅਰ ਆਪਦੇ ਆਪ ਲਾਉਣੇ। ਇਹਦੇ ਲਾਉਣ ਦਾ ਕੀ ਹੈਗਾ ਤੁਹਾਨੂੰ ਦੱਸ ਵੀ ਦਿੰਦਾ।
ਹਾਂ ਹਾਂ,
ਇੱਥੇ ਆ ਸਟਿੱਕਰ ਜਿਹਾ ਲੱਗਿਆ ਹੁੰਦਾ ਬਾਈ ਕੋਲ, ਇਹ ਆਹ ਦੇਖੋ, ਆਹ ਤਾਰੋ, ਇੱਥੇ ਗਲੂ ਲੱਗੀ ਹੁੰਦੀ ਆ।
ਟੇਪ ਉਤਾਰੋ ਤੇ ਲਾ ਲਓ।
ਲਓ ਬਾਈ ਆਹ ਦੇਖੋ, ਇਹ ਮਤਲਬ ਦੋਨੋਂ ਪਾਸੋਂ ਬੈਕ ਸਾਈਡ ਤੋਂ ਫਰੰਟ ਸਾਈਡ ਤੋਂ ਵਾਟਰਪ੍ਰੂਫ ਹੁੰਦਾ। ਆ ਇਹਦੇ ਵਿੱਚ ਡਿਜ਼ਾਈਨ ਕੁਛ ਕੁ ਪਏ ਨੇਗੇ A to Z।
ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ,
ਇਹਦੇ ਵਿੱਚ ਸਟਾਕ ਵਾਧੂ ਵੀਰੇ, ਕਿਉਂਕਿ ਆਪਣੇ ਭਰਾ ਫਿਰ ਕਹਿਣਗੇ ਟਰਾਲੀ ਭਰ ਕੇ ਲੈ ਕੇ ਜਾਵਾਂਗੇ।
ਵਾਧੂ ਪਿਆ ਜੀ ਵਾਧੂ। ਭਾਵੇਂ ਦੋ ਸੌ ਸ਼ੀਟ ਲੈ ਲਓ ਇੱਕ ਕਲਰ ਦੀ, ਸਰ ਜਿੰਨੀ ਮਰਜ਼ੀ ਲੈ ਲਓ, ਟਰਾਲੀ ਟਰੱਕ ਭਰ ਲਓ।
ਲਓ ਬਾਈ ਯਾਰ ਇਹ ਇਹਦੇ ਵਿੱਚ ਹੀ ਤੁਹਾਨੂੰ ਮਿਲ ਜਾਣਗੀਆਂ ਛੋਟੀਆਂ ਸ਼ੀਟਾਂ, ਇਹ ਸੇਮ ਚੀਜ਼ ਹੀ ਹੈ। ਤੁਸੀਂ ਇਹਦੇ ਵਿੱਚ ਲੈਣੇ ਨੇ। ਇਹਦਾ ਸਾਈਜ਼ ਕਿੰਨਾ ਹੁੰਦਾ ਵੀਰੇ ਆਪਣਾ?
ਇਹ ਦੋ ਬਾਏ ਦੋ ਦੀ ਸ਼ੀਟ ਹੈ ਜੀ, ਨੱਬੇ ਰੁਪਏ ਦੀ ਸ਼ੀਟ ਹੈ ਜੀ।
ਦੋ ਬਾਈ ਦੋ ਦੀ। ਇਹ ਕਿੰਨੇ ਦੀ ਪਊਗੀ ਆਪਾਂ ਨੂੰ ਆਈਡੀ? ਨੱਬੇ ਰੁਪਏ ਦੀ ਇੱਕ ਸ਼ੀਟ ਲੈ, ਵਾਧੂ ਪਿਆ ਹਨਾ।
ਇਹ ਵੀ ਸਟਾਕ ਪਰ ਭਰਿਆ ਪਿਆ ਆਪਣੇ ਕੋਲ।
ਆਹ ਪਏ ਨੇ ਕੈਟਾਲੌਗ ਦੇ ਵਾਲਪੇਪਰ। ਹੁਣ ਮੈਂ ਤੁਹਾਨੂੰ ਕੈਟਾਲੌਗ ਸਮਝਾ ਦਿੰਦਾ ਕੁਛ ਕੁ। ਜਿਹੜਾ ਆਹ ਵਾਲਪੇਪਰ ਦੇਖੇ ਨੇ, ਇਹ ਸੇਮ ਹੀ ਹੁੰਦੇ ਨੇ।
ਹਾਂ ਹਾਂ,
ਇੱਧਰ ਬਾਈ ਉਹਨਾਂ ਡਿਸਪਲੇ ਵਾਧੂ, ਮਤਲਬ ਵਾਲਪੇਪਰ ਦਾ ਤਾਂ ਵਾਧੂ ਸਟਾਕ ਹੈ। ਆਹ ਚੈੱਕ ਕਰ ਲਓ ਵਾਲਪੇਪਰ ਜਿਹੜਾ ਆਪਾਂ ਕੈਟਾਲੌਗ ਕਹਿ ਦਿੰਦੇ ਹੁੰਦੇ ਆ ਕਿ ਵੀਰੇ ਇਹ ਲੈ ਡਿਜ਼ਾਈਨ ਚੈੱਕ ਕਰੋ ਬਾਈ ਸਭ ਤੋਂ ਪਹਿਲਾਂ।
ਆ ਕਰਿਓ ਚੈੱਕ, ਚੈੱਕ ਕਰਾਈਓ ਤੁਸੀਂ। ਆ ਡਿਜ਼ਾਈਨ ਚੈੱਕ ਕਰਾਓ, ਥ੍ਰੀ ਡੀ ਡਿਜ਼ਾਈਨ।
ਲਓ ਬਾਈ ਥ੍ਰੀ ਡੀ ਡਿਜ਼ਾਈਨ ਆਹ ਚੈੱਕ ਕਰੋ
ਆ ਦਸ ਕੈਟਲੌਗ ਦਾ ਮਾਲ ਆਪਣੇ ਕੋਲ ਹਾਜ਼ਰ ਪਿਆ ਅੰਦਰ, ਇੱਕ ਡਿਜ਼ਾਈਨ ਦਾ ਸੌ ਸੌ ਰੋਲ ਹਾਜ਼ਰ ਪਿਆ ਆਪਣੇ ਕੋਲ।
ਬਾਈ। ਕੀ ਕਿੰਨੇ ਚ ਦੇ ਦਾਂਗੇ ਰੋਲ ਫਿਰ ਅੱਜ?
ਆਹ ਰੋਲ ਚਾਰ ਸੌ ਰੁਪਏ ਦਾ ਰੋਲ ਹੈ ਸਿਰਫ ਜੀ, ਚਾਰ ਸੌ ਦਾ ਰੋਲ ਹੈ।
ਯੈਸ ਸਰ, ਚਾਰ ਸੌ ਦਾ। ਆ ਬੁੱਕ ਲੈ ਲਿਓ, ਉਰੇ ਬਹਿ ਜਾਓ ਸਾਈਡ ਤੇ, ਦਸ ਪੰਦਰਾਂ ਮਿੰਟ ਲਾਇਓ, ਜੋ ਤੁਹਾਨੂੰ ਡਿਜ਼ਾਈਨ ਬੈਠੂਗਾ ਚਾਰ ਸੌ ਰੁਪਏ ਦਾ ਇੱਕ ਰੋਲ ਦੇ ਹਿਸਾਬ ਨਾਲ। ਬਾਈ ਕੋਲ ਅਨਲਿਮਟਿਡ ਸਟਾਕ ਚੱਕ ਕੇ ਲੈ ਜਾਓ, ਫੁੱਲ ਭਰਿਆ ਪਿਆ ਇਹਦੇ ਵਿੱਚ ਵਾਧੂ ਅਨਲਿਮਟਿਡ ਡਿਜ਼ਾਈਨ।
ਸਾਰੀ ਬੁੱਕ ਥ੍ਰੀ ਡੀ ਹੈ ਜੀ।
ਆ ਚੱਕੋ, ਥ੍ਰੀ ਡੀ ਡਿਜ਼ਾਈਨ ਦੇ ਵਿੱਚ ਮਿਲ ਜਾਣਗੇ ਅਨਲਿਮਟਿਡ। ਹੁਣ ਮੈਂ ਤੁਹਾਨੂੰ ਨਾ ਘਰਾਂ ਦੇ ਵਿੱਚ ਨਾ ਆਪਾਂ ਵੀਰੇ ਵਿੰਡੋ ਤੇ ਪਰਦਾ ਟੰਗ ਲੈਂਦੇ ਆ, ਉਹ ਚੀਜ਼ ਮੈਨੂੰ ਬੜੀ ਮਤਲਬ ਅੱਜ ਕੱਲ੍ਹ ਹੈਗੀ ਵੀ ਹਨਾ, ਜ਼ਰੂਰਤ ਵੀ ਆ। ਆਹ ਚੀਜ਼ ਚੈੱਕ ਕਰੋ ਬਾਈ, ਬਾਈ ਉਹਨਾਂ ਨੇ ਇੱਥੇ ਟੰਗੇ ਹੋਏ ਨੇ।
ਹੂੰ
ਇਹਨੂੰ ਤੁਸੀਂ ਕਸਟਮ ਕਰਾ ਸਕਦੇ ਹੋ ਬਾਈ ਹੋਰਾਂ ਕੋਲ ਹਨਾ ਵੀਰੇ।
ਕਸਟਮਾਈਜ਼ ਵੀ ਕਰਾ ਸਕਦੇ ਹੋ ਬਲਾਈਂਡ।
ਸਭ ਤੋਂ ਵਧੀਆ ਗੱਲ, ਤੁਸੀਂ ਆਪਣਾ ਨਾਮ ਸਰਨੇਮ ਪ੍ਰਿੰਟ ਕਰਾਉਣਾ, ਇਹ ਬਾਈ ਹੋਰ ਕਰਕੇ ਦੇ ਦੇਣਗੇ। ਆਹ ਦੇਖੋ, ਇਹਦਾ ਵੀਰੇ ਕਿੰਨਾ ਮਰਜ਼ੀ ਚੌੜਾਈ ਦੇ ਵਿੱਚ ਲੈ ਸਕਦਾ, ਕਿੰਨੀ ਮਰਜ਼ੀ ਲੈਂਥ ਬਣਵਾ, ਦਸ ਫੁੱਟ ਤੱਕ ਆਉਂਦੀ ਚੌੜਾਈ ਹਨਾ।
ਦਸ ਫੁੱਟ ਤੱਕ ਚੌੜਾਈ ਆਉਂਦੀ ਹੈ ਜੀ। ਜੀ ਚੌੜਾਈ, ਜੀ ਜੀ ਜੀ
ਹੁਣ ਦੇਖ ਲਓ ਵਿੰਡੋ ਆਪਣੀ ਦਸ ਫੁੱਟ ਤਾਂ ਹੁੰਦੀ ਵੀ ਨਹੀਂ, ਕੰਧ ਦਸ ਫੁੱਟ ਦੀ ਹੁੰਦੀ ਹੈ ਵੀਰੇ ਹਨਾ, ਪੂਰੀ ਦੀ ਪੂਰੀ ਚੌੜਾਈ ਕਿੰਨੀ ਮਰਜ਼ੀ ਐਡਜਸਟ ਕਰ ਲਓ, ਮੈਕਸਿਮਮ ਦਸ ਫੁੱਟ ਦੀ ਹੈ।
ਕੋਈ ਨਹੀਂ ਹੁੰਦਾ। ਬਿਲਕੁਲ ਬਿਲਕੁਲ ਬਿਲਕੁਲ।
ਤੇ ਲੈਂਥ ਵੀਰੇ,
ਲੈਂਥ ਜਿੰਨੀ ਮਰਜ਼ੀ ਲੈ ਸਕਦੇ ਹਾਂ ਜੀ।
ਲੈਂਥ ਜਿੰਨੀ ਮਰਜ਼ੀ ਲੈ ਸਕਦੇ ਹਨਾ।
ਜੀ ਜੀ ਜੀ
ਇਹਦਾ ਕੋਈ ਸਕੁਅਰ ਫੁੱਟ ਦਾ ਹਿਸਾਬ ਹੁੰਦਾ, ਕੀ ਹੁੰਦਾ?
ਅੱਸੀ ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਅੱਸੀ ਰੁਪਏ ਸਕੁਅਰ ਫੁੱਟ ਤੋਂ।
ਹਾਂਜੀ।
ਕੁਛ ਕਹਿੰਦਾ ਨਾ ਜਮਾ ਉਹ ਬੂਟਿਆਂ ਵਾਲਾ ਲਾ ਰੱਖਿਆ ਪਰਲੇ ਪਾਸੇ, ਤੇ ਇੱਕ ਨਾ ਇੱਧਰਲੇ ਪਾਸੇ ਇੱਕ ਚੈੱਕ ਕਰਾਈ, ਆਹ ਵਾਲਾ ਡਿਜ਼ਾਈਨ ਚੈੱਕ ਕਰਾ ਦੇ।
ਹੂੰ
ਇਹਦੇ ਵਿੱਚ ਵੀਰੇ ਕੀ ਯੂਜ਼ ਕੀਤਾ ਗਿਆ? ਇਹ ਫੱਟੀਆਂ ਹੀ ਆ।
ਇਹ ਵੂਡਨ ਬਲਾਈਂਡ ਹੈ ਜੀ, ਬਾਸਵੁੱਡ ਕਹਿੰਦੇ ਨੇ ਇਹਨੂੰ।
ਓਕੇ, ਇਹ ਬੜੀ ਸੋਹਣੀ ਲੱਗਦੀ ਹੈ ਹਨਾ।
ਹਾਂਜੀ ਹਾਂਜੀ
ਲਓ ਬਾਈ, ਇਹ ਵੀ ਚੈੱਕ ਕਰ ਲਓ। ਤੇ ਆਪਾਂ ਘਰਾਂ ਦੇ ਵਿੱਚ ਜਿਵੇਂ ਆਹ ਚੀਜ਼ ਚੱਲ ਰਹੀ ਨੇ ਅੱਜ ਕੱਲ੍ਹ ਵੀਰੇ, ਇਹ ਆਪਾਂ ਕੰਧ ਤੇ ਕੋਈ ਡਿਜ਼ਾਈਨ ਪਾਉਣਾ ਹਨਾ।
ਹਾਂਜੀ ਹਾਂਜੀ ਕੰਧ ਤੇ ਜਿਵੇਂ ਡਿਜ਼ਾਈਨ ਪਾਣਾ, ਇਹ ਵੀ ਥ੍ਰੀ ਡੀ ਪੈਨਲ ਹੀ ਕਹਿ ਦਿੰਦੇ ਆ ਇਹਨੂੰ।
ਹਾਂ, ਜਿਵੇਂ ਆਪਾਂ ਬੈੱਡਰੂਮ ਦੇ ਵਿੱਚ ਸੈਂਟਰ ਦੇ ਵਿੱਚ ਕੋਈ ਸੀਨਰੀ ਲਾਉਂਦੇ ਨੇ ਲੋਕ ਹਨਾ ਜੀ, ਉਸ ਹਿਸਾਬ ਦੇ ਨਾਲ ਇਹਦੀ ਅੱਜ ਕੱਲ੍ਹ ਚੱਲ ਰਹੀ ਹੈ ਹਨਾ।
ਇਹ ਵੀ ਸੈਲਫ ਅਡੈਸਿਵ ਪੀਸ ਹੈ।
ਇਹਨੂੰ ਲਾ ਸਕਦੇ ਹੋ ਤੁਸੀਂ ਆਰਾਮ ਦੇ ਨਾਲ, ਬਹੁਤ ਸਾਰੇ ਮਿਲ ਜਾਣਗੇ ਦੇਖੋ ਇਦਾਂ ਦੇ। ਵੀਰੇ ਇਹਨਾਂ ਦਾ ਕੀ ਰਹੂਗਾ ਰੇਟ ਪ੍ਰਾਈਸ?
ਇਦਾਂ ਚਿਪਕਾ ਸਕਦੇ ਹੋ ਤੁਸੀਂ ਦੀਵਾਰ ਤੇ, ਇਦਾਂ ਲੱਗ ਜੂਗਾ।
ਹਾਂ, ਇਦਾਂ ਲੱਗ ਜਾਊ ਹਨਾ।
ਥ੍ਰੀ ਡੀ ਪੈਨਲ ਹੈ, ਇਹ 'ਚ ਪੰਦਰਾਂ ਡਿਜ਼ਾਈਨ ਅਵੇਲੇਬਲ ਨੇ, ਇੱਕ ਸੌ ਸੱਠ ਰੁਪਏ ਦਾ ਪੀਸ ਹੈ।
ਇੱਕ ਸੌ ਸੱਠ ਰੁਪਏ ਦਾ ਪੀਸ ਹੈ ਆਹ ਵਾਲੇ ਜਿਹੜੇ ਤੁਸੀਂ ਹੁਣ ਦੇਖ ਰਹੇ ਹੋ ਵੀਡੀਓ ਦੇ ਵਿੱਚ। ਕਰੋ ਜੀ ਚੈੱਕ।
ਇਹ 'ਚ ਪੰਦਰਾਂ ਡਿਜ਼ਾਈਨ ਥ੍ਰੀ ਡੀ ਅਵੇਲੇਬਲ ਪਏ ਨੇ।
ਓਕੇ, ਲਓ ਜੀ, ਇਹਦੇ ਨਾਲ ਨਾਲ ਮੈਂ ਤੁਹਾਨੂੰ ਚਾਰ ਪੰਜ ਚੀਜ਼ਾਂ ਹੋਰ ਦਿਖਾ ਦਾਂ। ਇੱਕ ਆ ਗਈਆਂ ਵੀਰੇ ਆਪਣੇ ਕੋਲ ਹਨਾ, ਇਹ ਸ਼ੀਸ਼ੇ ਆ ਗਏ ਆਪਣੇ ਹਨਾ ਕੰਚ ਦੇ।
ਹਾਂਜੀ, ਇਹ ਸ਼ੀਸ਼ੇ ਆ ਗਏ ਜੀ,
ਇਹ ਆਪਾਂ ਜਿਵੇਂ ਪਿੱਲਰ ਪੁੱਲਰ ਤੇ ਲਾਉਣਾ ਹੋਵੇ ਹਨਾ, ਕਿਤੇ ਵੀ ਲਾ ਸਕਦੇ ਹਨਾ।
ਕਿਤੇ ਵੀ ਲਾ ਸਕਦੇ ਆ ਜੀ। ਇਹ 'ਚ ਵੀ ਆਪਣੇ ਕੋਲ ਤੀਹ ਕਲਰ ਅਵੇਲੇਬਲ ਪਏ ਨੇ, ਨਿਗਾਹ ਮਰਵਾ ਦਿਓ।
ਆਹ ਸਾਰੇ ਕਲਰ ਚੈੱਕ ਕਰ ਲਓ।
ਆਹ ਪਏ ਨੇ ਥ੍ਰੀ ਡੀ ਨਵੇਂ ਆਏ ਨੇ, ਦੇਖੋ
ਇਹਦੇ ਵਿੱਚ ਤੁਸੀਂ ਬ੍ਰਿਕਸ ਦਾ ਡਿਜ਼ਾਈਨ ਲੈਣਾ ਹੈ, ਅਲੱਗ-ਅਲੱਗ ਹਰ ਤਰ੍ਹਾਂ ਦਾ ਡਿਜ਼ਾਈਨ ਹੈ।
ਆਹ ਸਾਰੇ ਥ੍ਰੀ ਡੀ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਪਏ ਨੇ ਸਟੋਰ ਤੇ।
ਬਹੁਤ ਸਾਰੀਆਂ ਆਈਟਮਾਂ ਨੇ, ਉਹ ਮਗਰਲੇ ਪਾਸੇ ਬਾਈ ਹੋਰਾਂ ਦਾ ਫੁੱਲ ਸਟਾਕ ਭਰਿਆ ਪਿਆ। ਅਨਲਿਮਟਿਡ ਚੀਜ਼ਾਂ ਤੁਹਾਨੂੰ ਹੋਰ ਵੀ ਬਹੁਤ ਸਾਰਾ ਦਿਖਾਉਂਦੇ ਆ। ਕਾ ਜੀ ਚੈੱਕ ਕਰੋ, ਮੇਰੇ ਕੋਲ ਨਾ ਜਾਦੂ ਵਾਲੀ ਟਾਇਲ ਹੈ। ਜਾਦੂ ਵਾਲੀ ਪਤਾ ਕਿਉਂ ਹੈ? ਇਹ ਐਂ ਖੁੱਲ ਗਈ, ਐਂ ਖੁੱਲ ਗਈ, ਤੇ ਬਾਈ ਏਰੀਆ ਬਹੁਤ ਵੱਡਾ ਕਵਰ ਕਰ ਲੈਣਾ। ਸਭ ਤੋਂ ਵਧੀਆ ਗੱਲ ਹੁਣ ਆਹ ਤੁਸੀਂ ਲਾ ਸਕਦੇ ਹੋਗੇ, ਇਹ ਫੋਮ ਦੀ ਤਰ੍ਹਾਂ ਹੁੰਦੀ ਇੱਕ, ਇਹ ਤੇ ਵੀ ਸਟਿੱਕਰ ਲੱਗਿਆ ਹੋਇਆ।
ਬਿਲਕੁਲ ਬਿਲਕੁਲ।
ਆਹ ਦੇਖੋ, ਉਤਾਰੋ, ਇਹ ਚਿਪਕੇ ਲਓ। ਤੇ ਬਾਈ ਜੀ ਦੱਸੋਗੇ ਤਾਂ ਕੀ ਹਿਸਾਬ ਕਿਤਾਬ ਹੁੰਦਾ ਜੀ ਇਹਦਾ?
ਇਹ ਸੌ ਰੁਪਏ ਦੀ ਸ਼ੀਟ ਹੈ ਜੀ।
ਆਹ ਸੌ ਰੁਪਏ ਦੀ ਹਨਾ, ਲੈ ਜੇ ਪੰਜ।
ਹਾਂਜੀ, ਪੰਜ ਫੁੱਟ ਏਰੀਆ ਕਵਰ ਕਰਦੀ ਹੈ, ਵੀਹ ਰੁਪਏ ਫੁੱਟ ਪਈ ਸਾਰੀ।
ਸਹੀ ਗੱਲ, ਇਹ ਵੀ ਮਤਲਬ ਬਹੁਤ ਘੱਟ ਖਰਚੇ ਦੇ ਵਿੱਚ ਜੇ ਪੂਰੀ ਮਤਲਬ ਇੱਕ ਤਰ੍ਹਾਂ ਦੀ ਜੇ ਇੱਕ ਸਾਈਡ ਦੀ ਦੀਵਾਰ ਡੈਕੋਰੇਟ ਕਰਨੇ ਬੰਦੇ ਨੇ ਹਨਾ, ਆਪਾਂ ਕਹਿੰਦੇ ਕਿ ਬੈੱਡ ਵਾਲੀ ਢੂਈ ਦੀ ਸਾਈਡ ਸੋਹਣੀ ਬਹੁਤ ਲੱਗੂਗੀ ਹਨਾ।
ਬਹੁਤ ਸੋਹਣੀ ਲੱਗੂ, ਬੈੱਡ ਬੈਕ ਤੇ ਲਾ ਸਕਦੇ ਆ।
ਇਹਦੇ ਵਿੱਚ ਬਾਈ ਆਹ ਪੈਣਾ ਡਿਜ਼ਾਈਨ ਵਾਧੂ,
ਇਹ ਚ ਡਿਜ਼ਾਈਨ ਹੈਗੇ ਨੇ ਆਪਣੇ ਕੋਲੇ, ਪੰਦਰਾਂ ਤੋਂ ਵੀਹ ਡਿਜ਼ਾਈਨ ਅਵੇਲੇਬਲ ਪਏ ਨੇ।
ਆਹ ਕਰ ਲਓ ਚੈੱਕ। ਮੈਂ ਤੁਹਾਨੂੰ ਡਿਜ਼ਾਈਨ ਤਾਂ ਦੇਖੋ ਇੱਥੇ ਆ ਕੇ ਹੀ ਤੁਸੀਂ ਚੈੱਕ ਕਰੋਗੇ, ਬਾਕੀ ਮੈਂ ਤੁਹਾਨੂੰ ਵੈਸੇ ਡੈਮੋ ਵਾਸਤੇ ਡਿਜ਼ਾਈਨ ਦਿਖਾ ਰਿਹਾ। ਦੇਖੋ ਇਦਾਂ ਦੇ ਕਾਫੀ ਸਾਰਾ, ਕੋਈ ਬ੍ਰਿਕਸ ਲੈਣਾ, ਕੁਝ ਵੀ ਲੈਣਾ। ਤੇ ਇੱਕ ਬੜੀਆ ਜਿਹੜੀਆਂ ਚੀਜ਼ਾਂ ਪਈਆਂ ਨੇ, ਇਹਨਾਂ ਨੂੰ ਕੀ ਕਹਿੰਦੇ ਆ?
ਇਹ ਥ੍ਰੀ ਡੀ ਪੈਨਲ ਨੇ ਜੀ, ਐਵੇਂ ਟੇਪ ਉਤਾਰੋ ਤੇ ਚਿਪਕਾ ਲਓ, ਕਿਤੇ ਵੀ ਲਾ ਸਕਦੇ ਆ ਆਪਾਂ।
ਓਕੇ, ਠੀਕ ਹੈ,
ਆਪਣੇ ਕੋਲ ਪੰਦਰਾਂ ਕਲਰ ਇਹਦੇ ਵੀ ਅਵੇਲੇਬਲ ਪਏ ਨੇ।
ਇਹ ਵੀ ਠੀਕ ਹੈ।
ਆ ਦੇਖੋ, ਇਦਾਂ ਲੱਗ ਜਾਣੇ ਦੀਵਾਰ ਤੇ।
ਉਹ ਆਪਾਂ ਕਹਿ ਦਈਏ ਵੀ ਹਨਾ ਬੰਦਾ ਆਪੇ ਲਾ ਲੂਗਾ।
ਸੌ ਰੁਪਏ ਦਾ ਪੀਸ ਹੈ ਸਿਰਫ, ਹੰਡਰਡ ਰੁਪੀਸ ਓਨਲੀ।
ਸਿਰਫ ਸੌ ਰੁਪਏ ਦਾ ਬਈ ਤੁਹਾਨੂੰ ਆ ਮਿਲ ਜੂਗਾ। ਮਤਲਬ ਸਾਰਾ ਸਾਰਾ ਜਿੰਨਾ ਵੀ ਸਮਾਨ ਦਿਖਾ ਰਿਹਾ ਨਾ, ਸਾਰਾ ਹੈਗਾ ਵੀ ਹੋਲਸੇਲ ਹੈ।
ਸਾਰਾ ਹਾਜ਼ਰ ਪਿਆ ਆਪਣੇ ਕੋਲ ਸਟਾਕ। ਵਾਲਪੇਪਰ ਦਿਖਾਓ ਸਰ ਜੀ ਤੁਸੀਂ, ਵਾਲਪੇਪਰ ਜਿਹੜਾ ਮਰਜ਼ੀ ਵਾਲਪੇਪਰ ਲੈ ਲਓ, ਚਾਰ ਸੌ ਰੁਪਏ ਦਾ ਰੋਲ ਹੈ।
ਇੱਕ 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 ਹਾਂ, ਜਿਹੜਾ ਮੈਂ
ਮਾਲ ਦੀ ਗਾਰੰਟੀ ਹੋਊਗੀ, ਖਰਾਬ ਨਿਕਲੇ, ਕਟਿਆ ਫਟਿਆ ਨਿਕਲੇ, ਕੋਈ ਦਿੱਕਤ ਆਵੇ ਅਸੀਂ ਜ਼ਿੰਮੇਵਾਰ ਹਾਂ, ਲਗਵਾਨ ਤੱਕ ਵੀ ਅਸੀਂ ਜ਼ਿੰਮੇਵਾਰ ਹਾਂ।
ਲੈ ਬਾਈ ਇੱਕ ਅੰਦਰ ਆ ਕੇ ਇੱਧਰ ਵੀ ਝਾਤੀ ਮਰਾ ਦਿਓ ਜੀ। ਜਿਹੜੇ ਭਰਾ ਕਹਿੰਦੇ ਤੇ ਕਿ ਵੱਡਿਆਂ ਰੋਲਾਂ ਦੇ ਵਿੱਚ। ਅੱਛਾ ਵੀਰੇ, ਇਹਨਾਂ ਦਾ ਆਪਾਂ ਰੇਟ ਰੂਟ ਦੱਸੀਏ ਮਾੜਾ ਮੋਟਾ?
ਵੀ ਕਿਉਂਕਿ ਇਹਨਾਂ ਦਾ ਅਲੱਗ-ਅਲੱਗ ਹੋਊਗਾ ਕੁਆਲਿਟੀ ਵਾਈਜ਼ ਹਨਾ, ਸਟਾਰਟਿੰਗ ਸਟੂਟਿੰਗ
ਨਹੀਂ, ਆਪਾਂ ਇਕੱਤੀ ਜਨਵਰੀ ਤੱਕ ਸੇਲ ਲਾਈ ਹੋਈ ਹੈ ਇਹਦੀ।
ਕਿੰਨ?
ਬਾਰਾਂ ਸੌ ਰੁਪਏ ਦਾ ਰੋਲ ਹੈ ਸਿਰਫ, ਚਾਰ ਸੌ ਰੁਪਏ ਦੀ ਐਵਰੇਜ ਨਾਲ, ਚਾਰ ਤੀਆ ਬਾਰਾਂ, ਬਾਰਾਂ ਸੌ ਰੁਪਏ ਦਾ ਰੋਲ ਹੈ।
ਬਸ
ਬਾਰਾਂ ਸੌ ਰੁਪਏ 'ਚ ਡੇਢ ਸੌ ਫੁੱਟ ਦੀ ਦੀਵਾਰ ਕਵਰ ਕਰ ਲਓ ਜੀ।
ਬਾਰਾਂ ਸੌ ਰੁਪਏ ਦਾ ਰੋ। ਜੇ ਆਪਣੇ ਕਿਸੇ ਭਰਾ ਦਾ ਦਸ ਬਾਏ ਦਸ ਦਾ ਰੂਮ ਹੈ ਜੀ, ਆਪਾਂ ਐਗਜ਼ਾਮਪਲ ਕਰਦੇ ਹਾਂ, ਤਾਂ ਦਸ ਬਾਏ ਦਸ ਦਾ ਰੂਮ ਦੇ ਵਿੱਚ ਜੇ ਬੰਦਾ ਕਵਰ ਕਰਦਾ ਕਿੰਨੇ ਰੋਲ ਲੱਗਣ?
ਕੋਰੀਅਨ ਰੋਲ ਹੈ। ਹਾਂਜੀ, ਤਿੰਨ ਰੋਲ ਲੱਗਣਗੇ ਜੀ।
ਬਾਰਾਂ ਤੇ ਛੱਤੀ, ਛੱਤੀ ਸੌ ਚ ਛ
ਹਾਂਜੀ ਜੀ, ਨਾਲੇ ਬਚੂਗਾ ਮੰਨ ਲਓ ਜੋ ਕਿਤੇ ਵੀ ਲਾ ਸਕਦਾ, ਐਲ ਸੀ ਡੀ ਪੈਨਲ ਤੇ ਲਾ ਲਓ।
ਸਿਰਫ ਛੱਤੀ ਸੌ ਰੁਪਏ ਦੇ ਵਿੱਚ ਆਹ ਵਾਲੇ ਵਾਲਪੇਪਰ ਦੇ ਨਾਲ ਦਸ ਬਾਏ ਦਸ ਦਾ ਪੂਰਾ ਦਾ ਪੂਰਾ ਕਮਰਾ ਕਰਾ ਦਾਂਗੇ।
ਹਾਂ,
ਇਹਦੀ ਚਾਰੋ ਚੈੱਕ ਤੇ ਕਿੰਨਾ ਉੱਚਾ ਵਾਲਪੇਪਰ ਹੈ, ਸਿਰਫ ਤਿੰਨ। ਲਓ ਜੀ, ਆਹ ਭਰਾ ਕੋਲ ਵਾਧੂ ਅਨਲਿਮਟਿਡ ਸਟਾਕ ਪਿਆ। ਆਹ ਡੱਬਿਆਂ ਦੇ ਜਿਹੜੇ ਮੈਂ ਤੁਹਾਨੂੰ ਬਾਹਰ ਦਿਖਾਈਆਂ ਨੇ, ਆਹ ਵਾਲਾ ਮਟੀਰੀਅਲ ਪਿਆ ਇਹਦੇ ਵਿੱਚ ਅਨਲਿਮਟਿਡ।
ਗੋਡਾਊਨ ਦੇ ਗੋਡਾਊਨ ਭਰੇ ਪਏ ਨੇ ਜੀ, ਗੋਡਾਊਨ ਦੇ ਗੋਡਾਊਨ ਭਰੇ ਪਏ ਨੇ, ਗੋਡਾਊਨ ਦੇ ਗੋਡਾਊਨ ਭਰੇ ਪਏ ਨੇ ਸਰ ਜੀ।
ਲਓ ਬਈ, ਕੁਛ ਵੀ ਲੈਣਾ ਯਾਰ। ਹੁਣ ਆਹ ਚੀਜ਼ਾਂ ਪਈਆਂ ਨੇ ਆਪਣੇ ਫਰਸ਼ ਤੇ ਲੱਗਣ ਵਾਲੀਆਂ ਹਨਾ ਵੀਰੇ, ਜਿਹੜੀਆਂ ਆਪਾਂ ਇੱਥੇ ਨੀਚੇ ਲਾ ਦੇਣਾ, ਅੱਜ ਕੱਲ੍ਹ ਬੜਾ ਚੱਲ ਰਿਹਾ।
ਹਾਂਜੀ ਹਾਂਜੀ, ਤੀਹ ਕਲ ਤੀਹ ਕਲਰ ਅਵੇਲੇਬਲ ਨੇ, ਤੀਹ ਕਲਰ।
ਤੀਹ ਕਲਰ।
ਹਾਂਜੀ,
ਮੈਂ ਤੁਹਾਨੂੰ ਇਹ ਚੀਜ਼ ਦੀ ਖਾਸ ਦੱਸਦਾ, ਜੇ ਤੁਹਾਡਾ ਲੱਗਿਆ ਹੋਇਆ ਕੱਚਾ ਫਰਸ਼, ਤੁਸੀਂ ਇਹਦੇ ਨਾਲ ਦਾ ਪੱਥਰ ਲਵਾਉਣ ਸੋਚ ਰਹੇ ਹੋ ਨੀਚੇ ਲੱਗਿਆ ਹੋਇਆ, ਮੈਂ ਕਹਿੰਦਾ ਵੀਰੇ ਬੰਦੇ ਨੂੰ ਲਵਾਉਣ ਦੀ ਲੋੜ ਨਹੀਂ, ਕਿਉਂਕਿ ਉਹ ਦੌਰ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਸੀਆਂ, ਇਹ ਅੱਜ ਆ ਗਈਆਂ ਹਨਾ।
ਤੀਹ ਕਲਰ ਅਵੇਲੇਬਲ ਪਏ ਨੇ, ਹਰ ਕਲਰ ਦੇ ਦੋ ਦੋ ਸੌ ਡੱਬਾ ਅਵੇਲੇਬਲ ਪਿਆ।
ਲਓ ਬਾਈ, ਇਸ ਤਰੀਕੇ ਨਾਲ ਲਾ ਸਕਦੇ ਹੋ ਤੁਸੀਂ ਇਹਨੂੰ, ਫਲੋਰਿੰਗ ਟਾਇਲ ਕਹਿੰਦੇ ਨੇ ਇੱਕ ਤਰ੍ਹਾਂ ਦੀ। ਲਓ ਬਾਈ, ਮਤਲਬ ਜਿਹਨਾਂ ਆਪਣਾ ਕੋਈ ਇੱਕ ਕਮਰਾ ਐਂਡ ਪੂਰਾ ਐਂਡ।
ਸੇਮ ਡੇ ਲਗਵਾਓ, ਸੇਮ ਡੇ।
ਲਓ ਬਾਈ, ਅੱਜ ਆਓ ਅੱਜ ਹੀ ਲਵਾ।
ਅੱਜ ਆਓ ਤੇ ਅੱਜ ਹੀ ਲਗਵਾਓ, ਕੋਈ ਮੰਗਵਾਉਣਾ ਨਹੀਂ ਦਿੱਲੀੋਂ, ਕੁਛ ਨਹੀਂ ਕਰਨਾ, ਅੱਜ ਆਓ ਤੇ ਅੱਜ ਹੀ ਲਗਵਾਓ।
ਆ ਪੂਰਾ ਦਾ ਪੂਰਾ ਮਾਲ ਭਰਿਆ ਪਿਆ ਹਨਾ।
ਪਿੱਛੇ ਭਰਿਆ ਪਿਆ ਜੀ, ਨਾਲ ਦੀ ਗਲੀ 'ਚ ਭਰੇ ਪਏ ਨੇ, ਨਾਲ ਦੀ ਭਰੇ ਪਏ।
ਲਓ ਚੱਲੀਏ ਫਿਰ ਆਪਾਂ ਮਾਲ ਦਿਖਾਈ ਇੱਕ ਵਾਰੀ ਚੱਲ ਕੇ ਆ ਜਾਓ ਜੀ।
ਹਾਂਜੀ, ਆਓ ਆਓ,
ਲੈ ਇੱਕ ਆਪਾਂ ਆ ਚੀਜ਼ਾਂ ਵੀ ਕਹਿ ਦਿੰਦੇ ਇਹਨੂੰ ਵੀਰੇ, ਇੰਡੋਰ ਜਾਂ ਆਊਟਡੋਰ ਲਈ ਵਰਤ ਸਕਦਾ ਬੰਦਾ।
ਕਿਤੇ ਵੀ ਲਾ ਸਕਦੇ ਹੋ ਜੀ, ਓਰੀਜਨਲ ਪੇੜ ਹੈ, ਕਿਤੇ ਵੀ ਲਾ ਸਕਦੇ ਹੋ, ਬਾਹਰ ਵੀ ਲਾ, ਓਰੀਜਨਲ ਪੇੜ ਹੈ ਜੀ,
ਓਰੀਜਨਲ ਹੈ। ਆ ਲਵੇ ਇੱਕ ਵਾਰੀ ਆ ਜਿਹੜੀ ਆ ਲੱਗੀ ਹੋਈ ਹੈ ਨਾ, ਇਹ ਓਰੀਜਨਲ ਦਰਖਤ ਦੀ ਜਿਹੜੀ ਸਕਲਪ ਹੁੰਦੀ ਹੈ, ਉੱਪਰਲਾ ਪਾਪੜੇ ਆਪਾਂ ਕਹਿ ਦਿੰਦੇ, ਉਹ ਤਾਰ ਕੇ ਇਹਦਾ ਮੈਟ ਤਿਆਰ ਕਰਿਆ ਹੋਇਆ।
ਓਰੀਜਨਲ ਹੈ ਜੀ। ਹਾਂਜੀ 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 ਜੀ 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 ਅੰਦਰ ਲਾਓ, ਬਾਹਰ ਲਾਓ, ਕਿਤੇ ਵੀ ਲਾਓ।
ਇਹ ਤੋਂ ਬਗੈਰ ਇਹਦੇ ਵਿੱਚ ਆਹ ਚੀਜ਼ਾਂ ਹੀ ਮਿਲ ਜਾਣਗੀਆਂ।
ਹਾਂ, ਪੀ ਸਟੋਨ ਮਿਲ ਜੂਗਾ, ਇਹਦੇ ਪੰਜ ਕਲਰ ਆਪਣੇ ਕੋਲ ਰੈਡੀ ਸਟਾਕ ਹੈ।
ਠੀਕ ਹੈ ਜੀ।
ਆ ਚੈੱਕ ਕਰੋ ਜੀ, ਇੱਕ
ਆ ਲਓ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਇਹਦੀ ਨਾ ਆਹ ਚੀਜ਼ ਮੇਨ ਹੈ, ਇਹਦੇ ਵਿੱਚ ਵੀਰੇ ਬਹੁਤ ਤਰ੍ਹਾਂ ਦੀ ਮਿਲ ਜਾਂਦੀ ਹੈ।
ਬਹੁਤ ਤਰ੍ਹਾਂ ਦੀ ਹੈ, ਪੰਜਾਹ ਐਮ ਐਮ ਹੈ ਜੀ ਇਹ, ਪੰਜਾਹ ਐਮ ਐਮ ਉਹ ਸੌ ਐਮ ਐਮ, ਇੱਕ ਸੌ ਵੀਹ ਐਮ ਐਮ ਤੱਕ ਜਾਂਦੀ ਹੈ, ਆਪਣੇ ਕੋਲ ਪੰਜਾਹ ਐਮ ਐਮ ਅਵੇਲੇਬਲ ਹੈ।
ਇਹ ਪੰਜਾਹ ਐਮ ਐਮ ਹੈ, ਕਿੰਨੇ ਤੱਕ ਜਾਂਦੀ ਹੁੰਦੀ ਹੈ ਉਹ? ਅਲੱਗ-ਅਲੱਗ। ਇਹ ਸਾਰਾ ਸਾਰਾ ਤੁਸੀਂ ਹੋਲਸੇਲ ਦੇ ਵਿੱਚ ਖਰੀਦ ਸਕਦੇ ਹੋ। ਸਭ ਤੋਂ ਵੱਡੀ ਗੱਲ ਆ, ਜਿਵੇਂ ਦਾ ਰੇਟ ਦੱਸਤਾ ਨਾ, ਤੁਸੀਂ ਉਰੇ ਐ ਭੱਜੇ ਆਉਂਗੇ, ਤਾਂ ਕਰਕੇ ਉਰੇ ਆ ਜਾਇਓ, ਪਹਿਲੀ ਲੈ ਜਿਓ, ਠੀਕ ਹੈ? ਤੇ ਨਹੀਂ ਬਈ ਗਈ ਗਾਹ ਪੈ ਜਾਣਾ ਨਾ ਬੜਾ ਜ਼ਿਆਦੇ।
ਕਲਰ ਕਲਰ ਚੈੱਕ ਕਰਾਓ ਜੀ, ਕਲਰ ਚੈੱਕ ਕਰਾਓ ਜੀ,
ਲਓ ਜੀ, ਆਹ ਕਰ ਲਓ ਇੱਕ ਵਾਰੀ ਕਲਰ ਚੈੱਕ ਵੀਰੇ, ਵਾਧੂ ਕਲਰ ਇਹਦੇ ਵਿੱਚ ਅਨਲਿਮਟਿਡ। ਤੇ ਮਿੱਤਰੋ ਜਿੰਨਾ ਵੀ ਤੁਹਾਨੂੰ ਮਟੀਰੀਅਲ ਦਿਖਾਇਆ ਸਾਰੀ ਹੋਲਸੇਲ ਦਾ ਕੰਮ ਹੈ ਇਹਨਾਂ ਦਾ ਪਰਾਂ ਆਉਂਦਾ।
ਸਾਰਾ ਰੈਡੀ ਸਟਾਕ ਹੈ ਆਪਣੇ ਕੋਲ, ਕਿਤੋਂ ਮੰਗਵਾ ਕੇ ਨਹੀਂ ਦੇਈਦਾ ਕੋਈ ਵੀ ਮਾਲ।
ਲਓ ਅੱਛਾ, ਇੱਕ ਭਰਾ ਜਿਹੜੇ ਮੈਂ ਇਹ ਚੀਜ਼ਾਂ ਦਾ ਚਲੋ ਕੁਰੀਅਰ ਤਾਂ ਹੋਣੀਆਂ ਨਹੀਂ, ਇਹਨਾਂ ਤਾਂ ਬੰਦਾ ਆ ਕੇ ਲੈ ਜਾਏ, ਗੱਡੀ ਗੁੱਡੀ ਰੱਖ ਕੇ ਲੈ ਜਾਏ।
ਆ ਕੇ ਲੈ ਜਾਊਗਾ ਜੀ, ਆ ਕੇ ਲੈ ਜਾਊਗਾ।
ਵਾਲਪੇਪਰ ਆਪਾਂ ਕੁਰੀਅਰ ਕਰਾ ਦਾਂਗੇ।
ਵਾਲ ਪਰ ਕੋਰੀਅਰ ਕਰਾ ਦਾਂਗੇ, ਰੋਜ਼ ਕਰਾਈ ਦੇ ਨੇ ਜੀ।
ਹਾਂ
ਆਪਣੇ ਕੋਲ ਪੂਰੇ ਪੰਜਾਬ 'ਚ ਡੀਲਰ ਲੱਗੇ ਹੋਏ ਨੇ, ਡੀਲਰਾਂ ਨੂੰ ਮਾਲ ਜਾਂਦਾ ਆਪਣਾ ਸਾਰਾ।
ਠੀਕ ਹੈ, ਓਕੇ ਓਕੇ।
ਆਪਣੇ ਕੋਲ ਦਸ ਬੁੱਕਾਂ ਦਾ ਮਾਲ ਰੈਡੀ ਸਟਾਕ ਹੈ।
ਹਾਂ, ਜੇ ਤੁਸੀਂ ਵਾਲਪੇਪਰ ਮੰਗਾਣੇ ਨੇ, ਦੂਰ ਬੈਠੇ ਹੋ, ਵਾਲਪੇਪਰ ਦੇ ਦਾਂਗੇ, ਕੋਈ ਦਿੱਕਤ ਨਹੀਂ। ਬਾਕੀ ਜਿਹੜਾ ਯਾਰ ਥੋੜਾ ਜਿਹਾ ਨਾਜ਼ੁਕ ਜਿਹਾ ਸਮਾਨ ਹੁੰਦਾ, ਆਪ ਆ ਜਾਓ, ਆਪ ਲੈ ਜਾਓ ਹਨਾ, ਮੋਸਟਲੀ ਉਰੇ ਆ ਕੇ।
ਹਾਂ, ਕੋਈ ਵੀ ਦੁਕਾਨਦਾਰ ਸਾਡੇ ਨਾਲ ਜੁੜਨਾ ਚਾਹੁੰਦਾ, ਪ੍ਰੋਪਰ ਹੋਲਸੇਲ ਰੇਟ ਤੇ ਮਾਲ ਦੇਵਾਂਗੇ।
ਹਾਂ, ਆਪਣੇ ਕਿਸੇ ਭਰਾ ਨੇ ਕੰਮ ਵੀ ਸ਼ੁਰੂ ਕਰਨਾ ਹੈ, ਉਹਨਾਂ ਲਈ ਬੈਸਟ ਮੌਕਾ ਲਾ ਲਓ, ਠੀਕ ਹੈ, ਕਿਉਂਕਿ ਜਿੰਨਾ ਵੀ ਮਟੀਰੀਅਲ ਖੜਾ ਤੁਸੀਂ ਇਹਦੇ ਨਾਲ ਦਾ ਕੰਮ ਸ਼ੁਰੂ ਕਰ ਸਕਦੇ ਹੋ। ਸਾਰਾ ਸਾਰਾ ਹੋਲਸੇਲ 'ਚ, ਇਹਦੇ ਵਿੱਚ ਵੀ ਕੁਛ ਕੁ ਮਟੀਰੀਅਲ, ਮਤਲਬ ਹਰ ਤਰ੍ਹਾਂ ਦੀ ਆਈਟਮ ਹੈਗੀ ਆਪਣੇ ਕੋਲ ਹੋਮ ਇੰਟੀਰੀਅਰ ਦੇ ਵਿੱਚ, ਹਨਾ?
ਤਾਂ ਆਪਣੇ ਕੋਲ ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ ਜੀ।
ਬਾਕੀ ਕੋਈ ਬਹੁਤ ਸਾਰੀ ਚੀਜ਼ਾਂ ਰਹਿੰਦੀਆਂ ਵੀ ਨੇ, ਤੁਹਾਨੂੰ ਦਿਖਾ ਨਹੀਂ ਸਕਦੇ, ਕਸਟਮਰ ਵੀ ਖੜੇ ਨੇ, ਵਿੱਚ ਭੀੜ ਭੜੱਕਾ ਵੀ ਹੈ।
ਰਿਟੇਲ ਕਸਟਮਰ ਨੂੰ ਮਾਲ ਦੇ ਨਾਲ ਨਾਲ ਗਿਫਟ ਵੀ ਦੇਵਾਂਗੇ,
ਓਕੇ, ਜਿਹੜਾ ਆਊਗਾ ਖਾਲੀ ਹੱਥ ਨਹੀਂ ਆਉਂਦਾ, ਨਾਲ ਮਾਣ ਤਾਣ ਵੀ ਕਰਾਂਗੇ, ਨਾਲ ਗਿਫਟ ਦੇਵਾਂਗੇ, ਹੋਲਸੇਲ 'ਚ ਸਮਾਨ ਵੀ ਦੇ ਦਾਂਗੇ।
ਖਾਲੀ ਹੱਥ ਨਹੀਂ ਜਾਂਦਾ। ਬਿਲਕੁਲ।
ਬਾਕੀ ਭਰਾ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਲੁਧਿਆਣੇ 'ਚ ਬਾਈ ਹੋਰਾਂ ਦਾ ਕੰਮ ਹੈਗਾ, ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ। ਬਾਕੀ ਗੂਗਲ ਤੇ ਸਰਚ ਵੀ ਕਰ ਲਿਓ ਗੁਰੂ ਨਾਨਕ ਡੈਕੋਰ ਲੁਧਿਆਣਾ, ਡਾਇਰੈਕਟ ਉਰੇ ਪਹੁੰਚ ਜਾਓਗੇ। ਵੜਾ ਕਰੋ, ਆਪਦੇ ਜੋ ਵੀ ਆਈਟਮਾਂ ਚੈੱਕ ਕਰਨੇ ਨੇ ਲੈ ਸਕਦੇ ਹੋ, ਕੋਈ ਚੱਕਰ ਨਹੀਂ, ਉਹ ਵੀ ਹੋਲਸੇਲ ਰੇਟ ਤੇ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।